ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਕੱਲ ਕੱਲੇ ਡਿਪਟੀ ਕਮਿਸ਼ਨਰਾਂ ਵਰਚੁਅਲ ਕਾਨਫਰੰਸ ਤੇ ਗੱਲ ਹੋਈ ਹੈ ਕੋਈ ਇੱਕ ਡਿਸਟ੍ਰਿਕਟ ਵੀ ਸੀ ਛੱਡਿਆ ਨਹੀਂ ਇਸ ਕਰਕੇ ਟਾਈਮ ਲੱਗ ਗਿਆ ਚਾਹੇ ਉੱਥੇ ਪਾਣੀ ਆਇਆ ਜਾਂ ਨਹੀਂ ਆਇਆ ਚਾਹੇ ਉੱਥੇ ਕੋਈ ਨੁਕਸਾਨ ਹੋਇਆ ਹੈ ਜਾਂ ਨਹੀਂ ਹੋਇਆ ਪਰ ਇਸ ਕਿਸੇ ਕੋਈ ਡਿਸਟ੍ਰਿਕਟ ਜਿਹੜਾ ਉਹ ਛੱਡਿਆ ਨਹੀਂ ਸੋ ਸਾਰੇ ਸੈਕਟਰੀਜ਼ ਸਾਰੇ ਡਿਪਾਰਟਮੈਂਟਸ ਦੇ ਡਿਪਾਰਟਮੈਂਟਲ ਹੈਡ ਇੱਥੇ ਮੌਜੂਦ ਸੀ ਮੇਰੇ ਕੋਲ ਸੋ ਕੁਸਚਨ ਪਹਿਲਾਂ ਮੈਂ ਐਲਾਨ ਕੀਤਾ ਸੀਗਾ ਕਿ ਖਰਾਬਾ ਜਿਹੜਾ ਹੋਇਆ ਫਸਲਾਂ ਦਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਉਹ ਸਾਰੇ ਸੂਬਿਆਂ ਦੇ ਮੁਕਾਬਲੇ ਸਭ ਤੋਂ ਵੱਧ ਕਿਸਾਨਾਂ ਨੂੰ 20000 ਰੁਪਏ ਪਰ ਏਕੜ ਦੇਊਗੀ ਪੰਜਾਬ ਦੇ ਇਤਿਹਾਸ 'ਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਪਰ ਮੁਆਵਜ਼ੇ ਦਾ ਕੱਲਾ ਐਲਾਨ ਨਹੀਂ ਹੋਊਗਾ ਕਈ ਵਾਰੀ ਗੁਲਾ ਐਲਾਨ ਹੀ ਰਹਿ ਜਾਂਦਾ ਹੈ ਪਹਿਲਾਂ ਵਾਲੀਆਂ ਸਰਕਾਰਾਂ ਚ 26 26 ਰੁਪਏ ਦੇ 40 40 ਰੁਪਏ ਦੇ ਚੈੱਕ ਮਿਲੇ ਨੇ ਜਖਮਾਂ ਤੇ ਲੂਣ ਭੁੱਕਦੇ ਨੇ ਫਿਰ ਉਹ ਜਦ ਸਾਲ-ਸਾਲ ਦੇਡਿਡ ਸਾਲ ਅਫਸਰਾਂ ਦੇ ਚੱਕਰ ਮਾਰੀ ਜਾਓ ਖੱਜਲ-ਖੁਆਰੀਆਂ ਕਰੀ ਜਾਓ ਪਰ ਮਿਲਦਾ ਨਹੀਂ ਸੀ ਚੈੱਕ ਇਧਰ ਉਧਰ ਕਰ ਲੈਂਦੇ ਸੀ ਕੁਝ ਨਾ ਕੁਝ ਸੋਚ ਪੀੜਤਾ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ ਅਰੋਬੀ ਟਾਈਮ ਤੇ ਜਦੋਂ जखम ਅੱਲੇ ਨੇ ਪੱਟੀ ਉਦੋਂ ਹੀ ਹੋਣੀ ਚਾਹੀਦੀ ਹੈ ਸਵਜ ਨੇ ਸਾਰੇ ਅਫਸਰਾਂ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਹੁਣ ਜਿਤੇ ਜਿਤੇ ਪਾਣੀ ਘਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗਰਦੌਰੀਓ ਜਿਹਦੇ ਵਿੱਚ ਪਸ਼ੂਆਂ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਘਰਾਂ ਦਾ ਨੁਕਸਾਨ ਉਹ ਸਾਨੂੰ ਕਰਕੇ ਦਿਓ ਕਿਉਂਕਿ ਮੈਂ ਖੁਦ ਇੱਕ ਜ਼ਿੰਮੇਵਾਰ ਪਰਿਵਾਰ ਦਾ ਕਿਸਾਨ ਪਰਿਵਾਰ ਦਾ ਪੁੱਤ ਹਾਂ ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਹੈ ਕਿ ਰੋਟੀ ਨਹੀਂ ਪੱਕਦੀ ਹੁੰਦੀ ਸੀ ਘਰੇ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਢਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੁਣ ਕਿਉਂਕਿ ਰੋਟੀ ਉਸ ਦਿਨ ਪੱਕਦੀ ਨਹੀਂ ਸੀ ਘਰੇ ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ मैं उन्होंने चर चाहे इन्ना नहीं सौगा जिन्ना चर मुआवजा नहीं दे देता मैं जो वादा किया ने तीह तो चाली दिन तो सारा चाहे पानी आया चाहे नहीं आया तीह तो चाली दिन तो सारा साढ़े कोदारी का डाटा आ जाऊगा ਚੈੱਕ ਸਾਡੇ ਕੋਲ ਤਿਆਰ ਪਏ ਨੇ ਜਿਹੜੀ ਮਰਜ਼ੀ ਫਸਲ ਬੀਜੀ ਹੋਈ ਆ ਫਸਲ ਦਾ ਨੁਕਸਾਨ ਹੋ ਗਿਆ ਤਾਂ 20000 ਰੁਪਏ ਪਰ ਇੱਕੜ ਮਿਲੂਗਾ ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਸੀ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ। ਜਿਨ੍ਹਾਂ ਦੀ ਚਲਦੀ ਹੁੰਦੀ ਹੈ ਥੋੜੀ-ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਤਰਾਜ ਨੂੰ ਲੈਣ ਵਾਸਤੇ ਵੀ ਸੀ ਹਫ਼ਤੇ ਦਾ ਟਾਈਮ ਦੇਵਾਂਗੇ। ਜਿੱਥੇ 100% ਨੁਕਸਾਨ ਹੋ ਗਿਆ। 1 ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ ਵਧਾਵਾਂਗੇ ਵੀ ਐਸਡੀਆਰਐਫ ਦੇ ਵਿੱਚ 8600 ਰੁਪਏ ਆਉਜਾ ਮਿਲਦੇ ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ ਉਹ ਕਹਿੰਦੇ ਜੀ ਪ੍ਰੋਸੈਸ ਤਾਂ ਬਹੁਤ ਦੇਰ ਰੱਖੇ ਨੇ ਪਹਿਲੇ ਹੀ 6800 ਰੁਪਏ ਦਿੰਦੇ ਆ ਜੀ ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਐਸ ਡੀ ਐਫ ਦੇ ਰੇਟ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ ਅਸੀਂ 6800 ਨੂੰ ਵਧਾ ਕੇ 40000 ਰੁਪਏ ਕਰ ਰਹੇ ਹਾਂ 40000 ਮਿਨੀਮਮ ਜੇ ਜਿਹੜੇ ਪਸ਼ੂ ਹੜਾਂ ਚ ਵਹਿ ਗਏ ਜੇ ਗਾਂ ਜਾਂ ਮੱਝ ਹਣਜ ਮਰ ਜਾਂਦੀ ਹੈ ਤਾਂ 37500 ਰੁਪਿਆ ਦਾ ਮੁਆਵਜ਼ਾ ਦਿੱਤਾ ਜਾਊਗਾ ਬਾਕੀ ਪਸ਼ੂਆਂ ਦਾ ਨਿਯਮ ਅਨੁਸਾਰ ਵਧਾ ਕੇ ਅਸੀਂ ਲੋਕਾਂ ਨੂੰ ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਉਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ ਹੈ ਤਾਂ ਇੰਨੇ ਪਰਸੈਂਟ ਚੋਇਆ ਜੇ ਉਸ ਘਰ ਦੇ ਵਿੱਚ ਬੰਦਾ ਰਹਿ ਨਹੀਂ ਸਕਿਆ ਪਾਣ ਕਰ ਨਹੀਂ ਵੀ ਡਿੱਗਿਆ ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ ਉਕਰ ਕਾਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ ਇਹ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ ਨਹੀਂ ਜੀ ਇਹ 25 ਤੋਂ 30 ਵਾਲੇ ਚਾਹੁੰਦਾ ਹੈ ਇਹ 35 ਤੋਂ 75 ਵਾਲੇ ਚਾਹੁੰਦਾ ਹੈ ਇਹ 75 ਤੋਂ 76 ਵਾਲੇ ਚਾਹੇ ਇਦਾਂ 55 ਮੌਤਾਂ ਦੀ ਪੁਸ਼ਟੀ ਹੋਈ ਹੈ ਉਹ ਜੋ 42 ਘਰਾਂ ਨੂੰ ਪੈਸੇ ਮਿਲ ਚੁੱਕੇ ਨਹੀਂ ਆਲਰੀਡੀ ਗਾਰੰਟੀ ਤਾਂ ਨਹੀਂ ਉਹਨਾਂ ਚੋ 2-3 ਦੀ ਡੈੱਡ ਬੋਡੀਆਂ ਨਹੀਂ ਮਿਲੀਆਂ 2-3 ਦੇ ਵਾਰਿਸ ਨਹੀਂ ਹੈਗੇ ਮੈਂ ਸਾਰੇ ਡੀਸੀ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ ਸੋ 40 ਤੋਂ 45 ਦਿਨਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ ਪਰ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋ ਤੋਂ ਵੀ ਸ਼ੁਰੂ ਕਰ ਲਿਏ ਤਾਂ ਲਾਉਦੀ ਅਕਤੂਬਰ 20 ਤੋਂ ਬਾਅਦ ਦਿਵਾਲੀ 1 ਅਕਤੂਬਰ 20 ਦੀ ਹੈ ਦਿਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ ਬੜਾ ਵੱਡਾ ਸੰਕਟ ਪੰਜਾਬ ਨੇ ਚੱਲਿਆ ਪਰ ਪੰਜਾਬ ਨੂੰ ਸੰਕਟ ਚੱਲਨੇ ਆਉਂਦੇ ਨੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਟਰਾਲੀਆਂ ਲੈ ਕੇ ਤੁਰਪੇ ਰਾਸ਼ਨ ਲੈ ਕੇ ਤੁਰਪੇ ਤਰਪਾਲਾਂ ਲੈ ਕੇ ਤੁਰਪੇ ਮੱਛਰਦਾਨੀਆਂ ਲੈ ਕੇ ਤੁਰਪੇ ਜੋ ਜੀ ਨੂੰ ਲੱਗਿਆ ਕਿ ਹਾਂ ਆਪਾਂ ਲੈ ਚਲਦੇ ਆਂ ਪਾਲਾ ਚਲਦੇ ਆਂ ਮੈਂ ਖੁਦ ਵੀ ਉਹਨਾਂ ਪਿੰਡਾਂ ਚੋਂ ਉਹ ਗਿਆ ਸੀ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਬਹੁਤ ਸਾਰੇ ਐਨ ਜੀਓਜ਼ ਨੇ ਆਰਟਿਸਟਾਂ ਨੇ ਸਮਾਜਿਕ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ ਕੈਸੀ ਤਾਂ ਪਗਾਨਿਆਂ ਨੂੰ ਨਹੀਂ ਭੁੱਖਾ ਮਰਨ ਦੇ ਦਈ ਸੀ ਆਪਣੇਆਂ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ ਨਾਲ ਨਾਲ ਇਹ ਵੀ ਸਖਤ ਅਦਾਇਤਾ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਫਾਰੰਪਰੇਜ ਆ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ ਤਾਂ ਕਾਰਵਾਈ ਹੋਊਗੀ ਸਖਤ ਕਾਰਵਾਈ ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਈਮਾਨੀ ਕਰੂਗਾ ਤਾਂ ਉਤੇ ਰਹਿਮ ਨਹੀਂ ਕੀਤਾ ਜਾਊਗਾ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦਾ ਲਾਣੇਦਾਰ ਹੋਣ ਦੇ ਨਾਤੇ ਜਦੋਂ ਮੈਨੂੰ ਦੁੱਖ ਵੀ ਆ ਪਰਮ ਉੜੇ ਸੰਤੁਸ਼ਟੀ ਵੀ ਹੈ ਕਿ ਸਰਕਾਰ ਕੱਲੀ ਨਹੀਂ ਸਰਕਾਰ ਨਾਲ ਬਹੁਤ ਸਾਰੇ ਲੋਕ ਖੜੇ ਮੈਂ ਹਸਪਤਾਲ ਦੇ ਵਿੱਚੋਂ ਵੀ ਲਾਈਵ ਹੋ ਕੇ ਕੈਬਨਿਟ ਦੀ ਮੀਟਿੰਗ ਲੈnderਿਆਂ ਚੀਫ ਸੈਕਟਰੀ ਸਾਹਿਬ ਆਉਂਦੇ ਰਹੇ ਮੇਰੇ ਕੋਲੇ ਸਾਰਾ ਜਾਇਜ਼ਾ ਲੈnderਿਆਂ ਡੀਜੀਪੀ ਸਾਹਿਬ ਆਉਂਦੇ ਮંત્રી ਸਾਹਿਬ ਖੁਦਰੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਮੇਰੇ ਮਤਲਬ ਮੈਂ ਇੱਕ ਗਲਤੀ ਬੜੀ ਸਖਤ ਸ਼ਬਦਾਂ ਹੀ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵਿੱਚ ਬਾੜ ਲੈਂਦੇ ਆ ਭਗਵੰਤ ਮਾਨ ਕਰਕੇ ਆਏ ਨਿਹੜ ਦੱਸੋ ਜੀ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲੈਣ ਜੀ ਇਹ ਤੇਰੀ ਨਹੀਂ ਹਟਦੇ ਨਹੀਂ ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ ਭਗਵੰਤਬਾ ਦੇ ਨਾਲ ਆਦੋ ਬਸ ਆਮ ਆਦੀ ਪਾਰਟੀ ਦੇ ਨਾਲ ਆਦੋ ਬਸ ਸੋ 20000 ਰੁਪਏ ਪਰ ਇੱਕੜ ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜੂਗਾ ਤੇ 45 ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ ਆਪ ਹੱਥੀਂ ਅਸੀਂ ਇਸ ਪਵਿੱਤਰ ਪਉਨੂ ਦੇ ਕੰਮ ਦੇ ਵਿੱਚ ਆਪ ਹੱਥੀਂ ਅਸੀਂ ਚੈੱਕ ਫੜਾ ਕੇ ਆਵਾਂਗੇ ਸੀਐਮ ਰੀਲੀਫ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ ਹੈ ਉਹ ਵੀ ਇੱਕ ਇੱਕ ਰੁਪਿਆ ਵਰਤਿਆ ਜਾਊਗਾ ਬਲਕਿ 1 ਰੁਪਇਆ ਨੂੰ 100 ਰੁਪਇਆ ਬਣਾ ਕੇ ਵਰਤਾਂਗੇ ਮੈਂ ਤੁਹਾਡੇ ذریعے ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਚਿਰ ਕੱਲੇ ਕੱਲੇ ਘਰ ਨੂੰ ਕੱਲੀ ਕੱਲੀ ਛੱਤ ਦੀ ਤਰੇੜ ਦਾ ਕੱਲੇ ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ ਕੱਲੇ-ਕੱਲੇ ਪਸ਼ੂਧਾਨ ਦਾ ਜਿਹਨੇ ਚਿਰ ਪੈਸਾ ਨਹੀਂ ਮਿਲ ਜਾਂਦਾ ਮੈਂ ਨਾ ਚੈਨ ਨਾਲ ਸੌਂਗਾ ਨਾ ਮੈਂ ਕਿਸੇ ਅਧਿਕਾਰੀ ਨੂੰ ਸੌਣ ਦੇਵਾਂਗਾ ਕਿਉਂਕਿ ਇਹ ਜੰਗੀ ਪੱਧਰ ਤੇ ਕੰਮ ਕਰਾਂਗੇ ਮੈਡੀਕਲ ਕੈਂਪ ਸ਼ੁਰੂ ਹੋ ਗਏ ਤਾਂ ਕਿ ਕੋਈ ਬਿਮਾਰੀ ਨਾ ਫੈਲ ਜੇ ਬੜੇ ਬੜੇ ਕ੍ਰੂਸ਼ਲ ਦਿਨ ਨੇ ਹੁਣੇ ਬਹੁਤ ਸਾਰੇ ਪਿੰਡਾਂ 'ਚ ਕੈਂਪ ਲੱਗ ਵੀ ਚੁੱਕੇ ਨੇ ਤੇ ਹੁਣ ਥੋੜਾ ਪਾਣੀ ਕੱਢੂਗਾ ਤਾਂ ਪਸ਼ੂਆਂ ਦੀਆਂ ਪਿੰਜਰ ਮਿਲਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਉਦੋਂ ਪ੍ਰਬੰਧ ਡਿਪਲੀ ਕੁਫੀਸ਼ੀਅਨਸ ਨਾਲ ਡਿਟੇਲ ਚ ਗੱਲ ਹੋਈ ਹੈ ਫਿਰ ਢੀਸਿਲਟਿੰਗ ਵਾਸਤੇ ਜੀਸੀਬੀ ਵੀ ਲੈ ਲਿਆ ਸੀ ਕਿ ਜੇ ਕਿਸੇ ਦੇ ਕੋਲੇ ਟਰਾਲੀ ਹੈਗੀ ਆ ਪਰ ਉਹ ਕਹਿੰਦਾ ਭਰਨ ਭਰਾਂ ਕਿਵੇਂ ਮੈਂ ਤਾਂ ਅਸੀਂ ਆਪਣੇ ਵੱਲੋਂ ਜੀਸੀਬੀ ਦੇਵਾਂਗੇ ਜੀ ਦਾ ਖੇਤ ਉਹਦੀ ਰੇਤ ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪਦੇ ਖੇਤ ਚੋਂ ਮਿੱਟੀ ਚੱਕਣ ਦੀ ਇਜਾਜ਼ਤ ਹੈਗੀ ਐਸ ਵਕਤ ਕੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਹੇ ਪਰ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ ਕਿਉਂਕਿ ਕਾਫੀ ਦਿਨ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਅਸੀਂ ਸਫਾਈ ਦਾ ਕੰਮ ਵੀ ਤੇ 1 ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਹੈ 2 ਲੱਖ ਬੋਰੀ ਪਈ ਹੈ ਹਜੇ ਉਹ ਭਰ ਰਹੇ ਆ ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਹੈ ਕਈ ਵਾਰੀ ਆ ਉੱਥੇ ਜਾਇਆ ਨਹੀਂ ਜਾਂਦਾ ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਹੈ ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਬਨ ਨੂੰ ਜਿਹੜਾ ਸ਼ਕਤੀਸ਼ਾਲੀ ਕਿਤੇ ਆ ਮੈਂ ਫਿਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ ਕਿਸੇ ਨੇ ਕੋਈ ਚਾਦਰ ਵੀ ਭੇਜੀ ਤੀ ਕੰਬਲ ਭੇਜਤਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹੋ ਜਿਹੇ ਸੰਕਟਾਂ ਦੇ ਵਿੱਚ ਇੱਕ ਟੀਮ ਵਰਕ ਕੰਮ ਆਉਂਦਾ ਹੈ ਟੀਮ ਬਣਾ ਕੇ ਚੱਲੀਏ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਇਹ ਨਹੀਂ ਹੈ ਕਿ ਉਹ ਫਲਾਣਾ ਨਹੀਂ ਆਇਆ ਫਲਾਣਾ ਨਹੀਂ ਆਇਆ ਕੋਈ ਜਿਹੜਾ ਨਹੀਂ ਆਇਆ ਉਹਦਾ ਵੀ ਭਲਾ ਆਪ ਕਿਤੇ ਬਿਜ਼ੀ ਹੋਊਗਾ ਉਹਦੇ ਕੋ ਜਿਹੜਾ ਇਹ ਸੰਕਟ 'ਚ ਨਹੀਂ ਆਇਆ ਪੰਜਾਬੀ ਹੁੰਦੇ ਹੋਏ ਉਹ ਤੇ ਆਪਦੇ ਤੇ ਸੰਕਟ ਉਹ ਕੋਈ ਨਾ ਕੋਈ ਫਿਰ ਉਹ ਆਪਣੇ ਸੰਕਟ ਨੂੰ ਠੀਕ ਕਰ ਲਿਓ ਭਾਈ ਮੈਂ ਕੋਈ ਫਿਰ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨੇ ਪੰਜਾਬ ਦਾ ਦੁੱਖ ਮੰਤਰੀ ਬਣਨਾ ਪੈਣਾ ਉਹ ਪੰਜਾਬ ਦੇ ਦੁੱਖਾਂ 'ਚ ਸ਼੍ਰੀ ਕੋਣਾ ਪੈਣਾ ਹੈ ਸ਼ਾਮਲ ਹੋਣਾ ਪੈਣਾ ਹੈ ਸਿਆਣੇ ਕਹਿੰਦੇ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਸੁਮੇ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਇਸ ਧਰਤੀ ਦਾ ਅੰਨ ਖਾਦਾ ਇਸ ਧਰਤੀ ਨੇ ਇਸ ਸਮਾਜ ਨੇ ਐਡੇ ਵੱਡੇ ਨਾਮ ਐਡੀ ਸ਼ੋਹਰਤਾ ਦਿੱਤੀਆਂ ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਸ਼ਾਸ਼ਵਰ ਕਰਦੇ 1500 ਕਰੋੜ ਤੋਂ ਲਾਵਾ ਉਹਦੇ 12000 ਕਰੋੜ ਤੋਂ ਆਲਰੇਡੀ ਪਿਆ ਪੰਜਾਬ ਚ ਬਸ ਆਹੀ ਦੁੱਖ ਹੈ ਜੀ ਬਸ ਆਮ ਆਦਮੀ ਪਾਰਟੀ ਨਾ ਪੈਸੇ ਦਿਓ ਜੀ ਆ ਸਿੱਧੇ ਹੀ ਦੇ ਦਿਓ ਜੀ ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹੋਂਦੇ ਉਹ ਵੀ ਬਿੱਟੂ ਉਹ ਗੋੜਾ ਗੱਡੀ ਕੇ ਮੈਨੂੰ ਉੱਥੇ ਕੌਣ ਕੌਣ ਬੈਠੇ ਸੀ ਅੱਗੇ ਸੁਨੀਲ ਜਾਖੜ ਪ੍ਰਧਾਨ ਭਾਜਪਾ ਰਵਨੀਤ ਬਿੱਟੂ ਮਾਈਗਰੇਟਡ ਟੂ ਭਾਜਪਾ ਜੈ ਇੰਦਰਕੌਰ ਮਾਈਗਰੇਟਡ ਟੂ ਭਾਜਪਾ ਅਤੇ ਜੰਗ ਬਾਜਵਾ ਮਾਈਗਰੇਟਡ ਟੂ ਭਾਜਪਾ ਉੱਥੇ ਮੈਨੂੰ ਭਾਜਪਾ ਦਾ ਕੋਈ ਲੱਗਿਆ ਨਹੀਂ ਉੱਥੇ ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ ਮਨਪ੍ਰੀਤ ਬਾਦਲ ਮੈਨੀ ਟਾਈਮਸ ਮਾਈਗ੍ਰੇਟਡ ਟੂ ਸਰ ਮੈਨੀ ਪਾਰਟੀਆਂ ਸੁਸ਼ੀਲ ਰਿੰਕੂ ਮਾਈਗ੍ਰੇਟਡ ਫਰਮ ਆਮਦਮੀ ਟੂ ਪਾਜਪਾ ਉਹ ਜਿਹੜੇ ਅਸਲੀ ਪਾਜਪਾਲੇ ਸੀ ਉਹਨੂੰ ਚੌਥੀ ਪੰਜਵੀਂ ਲਾਈਨ ਚ ਬਿਠਾ ਰੱਖੇ ਸੀ ਵਿਚਾਰੇ ਸਾਰੀ ਕਾਂਗਰਸ ਬੈਠੀ ਸੀ ਅੱਗੇ ਸੁਨੀਲ ਧਾਕੜ ਸਾਹਿਬ ਕੀ ਕੰਮ ਕਰਦੇ ਆਜਕਲ ਸੀਵਾ ਵੀ ਦੇਤਾ ਨਾ ਮੰਨਿਆ ਨਾ ਛੱਡਿਆ ਹੁਣ ਨਾ ਇੱਧਰ ਦੇ ਨਾ ਇੱਧਰ ਦੇ ਕਹਿੰਦੇ ਮੈਂ ਤਾਂ ਜਾਣਦੇ ਹੀ ਨਹੀਂ ਮੰਤਰੀਆਂ ਨੂੰ ਫੇ ਜਾਣਦੇ ਕਿਉਂ ਨਹੀਂ ਜੀ ਸਾਢੇ 3 ਸਾਲ ਹੋ ਗਏ ਅਸੀਂ ਅੱਗੇ ਵੀ ਗਾਹ ਆਵਾਂਗੇ ਤੂੰ ਸਿੱਖ ਲਓ ਸਾਡੇ ਨਾਂ ਹੁਣ ਨਾਂ ਸਿੱਖ ਲਓ ਜੇ ਮੁੰਡੀਆਂ ਨੂੰ ਨਹੀਂ ਜਾਣਦੇ ਪੱਠੇ ਤੋਂ ਪੁੱਛ ਲਓ ਥਾਨੇ ਵਾਲ ਤੋਂ ਜਿਹਨੂੰ ਹਰਾਇਆ ਸੀ ਸੋ ਇਹ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਉਹਦੇ ਪਹਿਲਾਂ ਚੰਨੀ ਕਹਿਆ ਸੀ ਮੈਂ ਕਿ ਤੇ ਪਰਗੜ ਫੜ ਲਿਆ ਜੀ ਹੱਲੇ ਪਹਿ ਨਹੀਂ ਆ 12 12 1000 ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ ਉਹਦਾ ਹਿਸਾਬ ਹੈ ਜੀ 22 23 ਚ 208 ਕਰੋੜ ਮਿਲੇ 61 ਕਰੋੜ ਰੁਪਏ ਖਰਚੇ ਸਾਡੀ ਆਪਣੇ ਕਿੰਔਰ ਦਾ ਦੱਸੋ 23 ਵਿੱਚ 645 ਕਰੋੜ ਰੁਪਏ ਮਿਲੇ 400 21 ਕਰੋੜ ਰੁਪਏ ਖਰਚੇ 24 25 488 ਕਰੋੜ ਰੁਪਏ ਮਿਲੇ 7 ਕਰੋੜ ਰੁਪਏ ਖਰਚੇ 25 26 241 ਕਰੋੜ ਰੁਪਏ ਮਿਲੇ 140 ਕਰੋੜ ਰੁਪਏ ਖਰਚੇ 1582 ਕਰੋੜ ਰੁਪਏ ਐਸ ਡੀ ਆਰ ਐਫ ਫੰਡ ਚ ਮਿਲੇ ਆ 659 ਕਰੋੜ ਪਹਿਲੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ 24 ਆਪ ਦਾ ਪਹਿਲਾ ਆਈ ਹੈ ਉਹ 23 ਦੇ ਵਿੱਚ ਵੀੜਾਈ ਸੀ ਉਹ ਤੇ ਖਰਚ ਚੁੱਕੇ ਆ ਜੀ ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ ਪਹਿਲਾਂ ਹੀ ਬਹੁਤ ਪੈਸਾ ਪਿਆ ਜੀ ਤੇ ਜਿਹੜਾ ਪੰਜਾ ਹੈ ਜੀ ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ ਕੋਸੂ ਕਿਸੀ ਗੋਲਦੀ ਮਾਫ ਕਰਨਾ ਸੋ ਉਹ ਉਹ ਫਿਗਰ ਕਿੱਥੋਂ ਆ ਨਹੀਂ ਕਿਸੇ ਜੀ ਟੋਟਲ 15000 8659 ਕਰੋੜ ਖਰਚ ਚੁੱਕੇ ਆ ਟੋਟਲ 15000 ਆਪਣੇ ਕੋ ਪਹੁੰਚੀ ਹੈ ਜੀ 15000 1582 ਕਰੋੜ ਰੁਪਏ 2 ਅਪ੍ਰੈਲ 2022 ਤੋਂ ਹੁਣ ਤੱਕ ਉਹਦਾ ਜੀ ਕਹਿਣੇ ਹੀ ਆ ਪਹਿਲਾਂ ਤੋਂ ਕਾਂਗਰਸ ਪੇਡ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆਜੇ ਤੁਹਾਡੇ ਕੋਲ ਕਿੱਥੇ ਆ ਜੀ ਉਹ ਇੱਕ ਉਹ ਕਹਿਣਾ ਹੀ ਹੈ ਜੀ ਮੈਨੂੰ ਦੱਸੋ 1 ਮਿੰਟ ਪੀਐਮ ਦੇ ਪ੍ਰੋਸੋਲ ਵੀ ਲਿਖਿਆ ਹੋਇਆ ਸੀਗਾ 12 ਦਾ ਫਰੋਮ ਕਰਨਾ ਪਿਆ ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ ਆਰਡੀਐਫ ਹੈ ਰੂਰਲ ਡਿਵੈਲਪਮੈਂਟ ਫੰਡ ਉਸ ਵੇਲੇ ਸਾਰੇ ਕਾਂਗਰਸੀ ਸੀ ਇਹ ਅਜਿਨੇ ਦੇ ਨਾਂ ਲੈਂਦੇ ਆ ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ ਪੈਸਾ ਰੋਕ ਲਿਆ ਸਰਕਾਰ ਆਈ 22 ਚ ਅਸੀਂ ਉਹਨਾਂ ਕੋਲ ਗਏ ਆਰਡੀਐਫ ਦੇ ਪੈਸੇ ਦਿਓ ਕਹਿੰਦੇ ਪਹਿਲਾਂ ਵਿਧਾਨ ਸਭਾ ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ ਅਸੀਂ ਵਿਧਾਨ ਸਭਾ ਚ ਐਕਟ ਪਾਸ ਕੀਤਾ ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ ਉਹਨਾਂ ਨੂੰ ਕਿਧਰ ਹੋਰ ਵਰਤ ਕੇ ਅਸੀਂ ਐਕਟ ਪਾਸ ਕਰਕੇ ਉਸ ਤੋਂ ਬਾਅਦ ਗਏ ਉਹਨਾਂ ਕੋਲੇ ਪਿਊਸ਼ ਗੋਇਲ ਜੀ ਕੋਲੇ ਕਿ ਜੀ ਹੁਣ ਤਾਂ ਐਕਟ ਪਾਸ ਕਰਤਾ ਹੁਣ ਤਾਂ ਦਿਦੋ ਹਜੇ ਤੱਕ ਹੋਰ ਰੋਕ ਰੱਖਿਆ 8000 ਕਰੋੜ ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ ਇੱਕ ਵੀ ਪਹਿਲੀ ਗੱਲ ਤੇ ਆਉਣਾ ਨਹੀਂ ਨਹੀਂ ਮੈਂ ਨਹੀਂ ਆਉਂਦਾ ਜੇ ਆਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤਖਣੀ ਹੋਣੀ ਹੈ ਸਾਡੇ ਕੋਲੇ ਜੀ ਦੇਖੋ ਮੈਂ ਕੋ